ਮੈਂ ਕਿਹਾ, ਭਾਜੀ, ਪਿੱਛੇ ਤਾਂ ਦੇਖਿਆ ਨਹੀਂ ਜਾ ਰਿਹਾ। ਕਹਿੰਦੇ ਜੀ ਵੀ ਤੁਸੀਂ ਇਹ ਦੇਖੋ ਵੀ ਤਿੰਨ ਕਛਹਿਰੇ ਮੇਰੇ ਖੂਨ ਨਾਲ ਲੱਥ-ਪੱਥ ਹੋ ਗਏ। ਜਿਵੇਂ ਆਪਾਂ ਕਛਹਿਰਾ ਨਿਚੋੜਦੇ ਆ ਨਾ, ਉਸ ਤਰੀਕੇ ਦੇ ਨਾਲ ਉਹਨਾਂ ਦਾ ਖੂਨ ਨਿਚੜਿਆ ਹੈ। ਤੇ ਜਿਸ ਤੌਰ ਤਰੀਕੇ ਨਾਲ ਐਡੀ ਮੋਟੀ, ਉਹਨਾਂ ਨੇ ਕਿਹਾ ਭਾਜੀ ਵੀ ਸੋਟੀ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਥੱਲਿਓਂ ਫੇਹ ਫੇਹ ਕੇ ਰੱਖਣ ਦੀ ਕੋਸ਼ਿਸ਼ ਕੀਤੀ। ਔਰ ਵੀਸੀ ਤੇ ਜਦੋਂ ਉਹਨਾਂ ਨੂੰ ਲਿਆ, ਭਾਈ ਸੰਦੀਪ ਸਿੰਘ ਸਣੀ ਨੇ ਲੂੰ ਕੰਡੇ ਖੜੇ ਕਰਨ ਵਾਲੀ ਗੱਲ ਸਾਰੀ ਸਾਹਮਣੇ ਦੱਸੀ। ਭਾਈ ਸੰਦੀਪ ਸਿੰਘ ਸਣੀ ਨੇ ਦੱਸਿਆ, ਜੱਜ ਸਾਹਿਬ ਨੂੰ ਦੱਸਿਆ, ਔਰ ਮੈਂ ਨਹੀਂ ਗੱਲ ਕਹਿ ਰਿਹਾ, ਇਹ ਚੀਜ਼ ਸਾਰੀ ਸਟੇਟਮੈਂਟ ਰਿਕਾਰਡ ਹੋ ਗਈ ਹੈ ਕੋਰਟ 'ਚ, ਜਿੱਥੇ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਇਸ ਲੈਵਲ ਦਾ ਤਸ਼ੱਦਦ ਢਾਇਆ। ਦਮਾਲਾ ਸਾਹਿਬ ਤੋਂ ਲੈ ਕੇ, ਕੇਸਾਂ ਤੋਂ ਲੈ ਕੇ, ਕਿਸ ਤਰੀਕੇ ਦੇ ਨਾਲ ਕੱਪੜੇ ਲੁਹਾਏ ਉੱਪਰਲੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਪਟੇ ਮਾਰੇ, ਸੁੱਕੇ ਧਨ ਤੇ ਮਾਰੇ, ਫਿਰ ਉਹਨੂੰ ਗਿੱਲੇ ਧਨ ਕਰਨ ਤੋਂ ਬਾਅਦ ਗਿੱਲਾ ਪਟਾ ਕਰਕੇ ਮਾਰਿਆ, ਕਿਉਂਕਿ ਤੌਰ ਤਰੀਕੇ ਬਹੁਤ ਨੇ ਇਹਨਾਂ ਕੋਲ ਤਸ਼ੱਦਦ ਢਾਉਣ ਦੇ, ਬਹੁਤ ਜ਼ਿਆਦਾ ਐਕਸਪੀਰੀਅੰਸ ਨੇ ਤਾਂ ਭਾਈ, ਮੰਨਣ ਵਾਲੀਆਂ ਗੱਲਾਂ ਨੇ। ਕਹਿੰਦੇ ਕਿ ਤੁਸੀਂ ਦੱਸੋ ਕਿੱਥੇ ਕਿੱਥੇ, ਤੁਸੀਂ ਕੱਪੜੇ ਉਤਾਰ ਕੇ ਦੱਸੋ। ਔਰ ਉੱਥੇ ਚਲੋ ਲੇਡੀ ਆਫੀਸਰ ਸੀਗੇ ਸਾਡੇ ਮਾਣਯੋਗ, ਉਹਨਾਂ ਨੇ ਮੈਨੂੰ, ਮੇਰੀ ਟੀਮ ਨੂੰ ਤੇ ਪੀਪੀ ਸਾਹਿਬ ਨੂੰ ਕਿਹਾ ਵੀ ਪੀਪੀ ਸਾਹਿਬ ਦੇਖੋ ਤੁਸੀਂ। ਔਰ ਜਦੋਂ ਉਹਨਾਂ ਨੇ ਆਪਣੇ ਥੱਲੜੇ ਵਸਤਰ ਉਤਾਰੇ, ਮੈਂ ਕਹਿੰਦਾ ਮੇਰੇ ਕੰਨਾਂ ਨੂੰ ਹੱਥ ਲੱਗ ਗਏ, ਲੂੰ ਕੰਡੇ ਖੜੇ ਹੋ ਗਏ ਵੀ ਜਿਸ ਤਰੀਕੇ ਨਾਲ ਜਿਹਨੂੰ ਆਪਾਂ ਕਹਿ ਦੇਣਾ ਵੀ ਫੇਹ ਕੇ ਰੱਖਤਾ ਫੜ ਕੇ। ਭਰਾ ਹੀ ਇਮੋਸ਼ਨਲ ਹੋ ਗਏ ਨੇ ਸਾਡੇ ਭਰਾ ਨੇ, ਬਹੁਤ ਇਮੋਸ਼ਨਲ ਸਮਾਂ ਹੈ। ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਦੇਖੋ ਹੁਣ ਜਿਹੜਾ ਸਮਾਂ ਹੈ।